DainikSavera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। Gurdaspur ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਪਿੰਡ ਦੇ ਵਿੱਚੋਂ ਇੱਕ ਦਿਨ ਦੇ ਅੰਦਰ ਹੀ ਤਿੰਨ ਲਾਸ਼ਾਂ ਬਰਾਮਦ ਹੋਈਆਂ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਪੁਲਿਸ ਦੇ ਵੱਲੋਂ ਪਿੰਡ ਨੂੰ ਘੇਰਾਬੰਦੀ ਕਰਕੇ ਤਲਾਸ਼ੀ ਲਈ ਜਾ ਰਹੀ ਹੈ। ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਦੱਸਦੀ ਕਿ Gurdaspur ਦੇ ਪਿੰਡ ਢੀਂਡਾ ਸਾਂਸੀਆਂ ਵਿੱਚ ਬੀਤੀ ਸ਼ਾਮ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਤੋਂ ਬਾਅਦ ਪੁਲਿਸ ਨੇ ਪਿੰਡ ਦੇ ਚਾਰੇ ਪਾਸਿਓਂ ਘੇਰਾਬੰਦੀ ਕਰਕੇ ਪਿੰਡ ਅੰਦਰ ਚੈਕਿੰਗ ਅਭਿਆਨ ਚਲਾਇਆ ਤੇ ਸ਼ੱਕੀ ਘਰਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਪਿੰਡ ਦੇ ਅੰਦਰ ਲੋਕਾਂ ਦੇ ਆਉਣ ਜਾਣ ਤੇ ਵੀ ਪਾਬੰਦੀ ਲਗਾਈ ਗਈ ਹੈ ਤਾਂ ਜੋ ਕੋਈ ਵੀ ਸ਼ੱਕੀ ਵਿਅਕਤੀ ਪਿੰਡ ਤੋਂ ਬਾਹਰ ਨਾ ਜਾ ਸਕੇ। ਇਸ ਮੌਕੇ ਪਿੰਡ ਵਿੱਚ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ punjab ਪ੍ਰਧਾਨ ਇੰਦਰਪਾਲ ਸਿੰਘ ਵੀ ਪਹੁੰਚੇ, ਜਿਨ੍ਹਾਂ ਕਿਹਾ ਕਿ ਇਹ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਤੇ ਹੋ ਸਕਦਾ ਹੈ ਇਹਨਾਂ ਨੌਜਵਾਨਾਂ ਦੀ ਜੋ ਮੌਤ ਹੈ ਉਹ ਵੀ ਨਸ਼ੇ ਦੇ ਕਾਰਨ ਹੀ ਹੋਈ ਹੋਵੇ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਨੇ ਵੀ ਕਿਹਾ ਕਿ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ, ਇਸ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਹੈ ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਪਿੰਡ ਦੀ ਘੇਰਾਬੰਦੀ ਕੀਤੀ ਗਈ ਹੈ, ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਤਿੰਨ ਨੌਜਵਾਨਾਂ ਦੀ ਮੌਤ ਦੇ ਪਿੱਛੇ ਕਾਰਨ ਕੀ ਹੈ। ਇਸ ਦੌਰਾਨ ਨਸ਼ਾ ਵੇਚਣ ਵਾਲੇ ਚਾਰ ਤੋਂ ਪੰਜ ਵਿਅਕਤੀਆਂ ਨੂੰ ਵੀ ਪੁਲਿਸ ਦੇ ਵੱਲੋਂ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੱਸਦੀ ਕਿ Gurdaspur ਦੇ ਢੀਂਡਾ ਸਾਂਸੀਆਂ ਦਾ ਇਹ ਮਾਮਲਾ ਹੈ, ਜਿੱਥੇ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ। ਇੱਕ ਦਿਨ ਦੇ ਅੰਦਰ ਹੀ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਲੋਕਾਂ ਦੇ ਵਿੱਚ ਦਹਿਸ਼ਤ ਬਣੀ ਹੋਈ ਹੈ। ਉੱਥੇ ਹੀ ਮੌਕੇ ਤੇ ਮੌਜੂਦ ਪੁਲਿਸ ਦੇ ਵੱਲੋਂ ਵੀ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ, ਹਰ ਵਿਅਕਤੀ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਜੋ ਨੌਜਵਾਨ ਹੈ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ, ਇਸ ਦਾ ਪਤਾ ਲਗਾਇਆ ਜਾ ਰਿਹਾ। ਉੱਥੇ ਹੀ ਜੋ ਨੌਜਵਾਨ ਹੈ ਇਹਨਾਂ ਦੇ ਵਿੱਚੋਂ ਦੋ ਨੌਜਵਾਨਾਂ ਦੀ ਪਹਿਚਾਣ ਨਹੀਂ ਹੋ ਪਾਈ, ਇੱਕ ਨੌਜਵਾਨ ਦੀ ਪਹਿਚਾਣ ਹੋਈ ਹੈ ਜੋ ਪਠਾਨਕੋਟ ਜ਼ਿਲ੍ਹੇ ਦੇ ਤਾਰਾਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਬਾਕੀ ਇਹਨਾਂ ਨੌਜਵਾਨਾਂ ਦੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਇਹਨਾਂ ਦੀ ਮੌਤ ਕਿਸ ਕਾਰਨ ਤੋਂ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਗਾਤਾਰ ਜੋ ਤਲਾਸ਼ੀ ਅਭਿਆਨ ਚਲਾਇਆ ਗਿਆ, ਕੁਝ ਨੌਜਵਾਨਾਂ ਨੂੰ ਜੋ ਹਿਰਾਸਤ ਵਿੱਚ ਵੀ ਲਿਆ ਗਿਆ, ਜੋ ਸ਼ੱਕੀ ਵਿਅਕਤੀ ਹੈ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਿੰਡ ਨੂੰ ਵੀ ਪੁਲਿਸ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਘੇਰਾਬੰਦੀ ਕੀਤੀ ਗਈ ਹੈ ਤੇ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ।
ਘਟਨਾ ਇਸ ਤਰ੍ਹਾਂ ਹੋਈ ਹੈ ਜੀ, ਕੱਲ੍ਹ ਸਾਨੂੰ ਸ਼ਾਮਾਂ ਨੂੰ ਪਤਾ ਲੱਗਾ ਸੀ ਕਿ ਦੋ ਬੰਦਿਆਂ ਦੇ ਡੈੱਡ ਬਾਡੀਆਂ ਪਈਆਂ ਦੀਆਂ ਆਪਣਾ ਖੇਤਾਂ ਦੇ ਵਿੱਚ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਕਿਉਂਕਿ ਪਿੰਡ ਵਾਲਿਆਂ ਨੇ ਕਿਸੇ ਨੇ ਪੁਲਿਸ ਨੂੰ ਇਤਲਾਹ ਨਹੀਂ ਦੇਣੀ, ਕਿਉਂ ਉਹ ਨਹੀਂ ਦਿੰਦੇ, ਉਹਨਾਂ ਨੂੰ ਨੁਕਸਾਨ ਹੈ। ਮੈਂ ਫਿਰ ਹੈੱਡਕੁਆਟਰ ਤੇ ਫੋਨ ਕੀਤਾ ਤਾਂ ਉੱਥੋਂ ਮੁਲਾਜ਼ਮ ਆਏ, ਪੁਲਿਸ ਆਈ ਹੈ, ਉਹਨਾਂ ਨੇ ਆ ਕੇ ਡੈੱਡ ਬਾਡੀਆਂ ਫੜੀਆਂ। ਇੱਕ ਅਹ, ਚੰਗੀ ਸਰੂਪ ਦਾਸ ਤੋਂ ਫੜੀ, ਤਿੰਨ ਡੈੱਡ ਬਾਡੀਆਂ ਹੋ ਗਈਆਂ। ਉਹਨਾਂ ਨੂੰ ਉਹ ਲੈ ਗਏ ਆ ਟਰਾਲੀ 'ਚ ਪਾ ਕੇ। ਉਹ ਤੋਂ ਅੱਗੇ ਜਾ ਕੇ ਮੈਨੂੰ ਨਹੀਂ ਪਤਾ ਕੀ ਕਾਰਵਾਈ ਉਹਨਾਂ ਕਰਨੀ, ਜੋ ਵੀ ਹੈ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਆ। ਮੈਂ ਇਹ ਚਾਹੁੰਦਾ ਵੀ ਇਹ ਜਿਹੜਾ ਚਿੱਟਾ ਇਹ ਬੰਦ ਹੋਣਾ ਚਾਹੀਦਾ।
ਔਰ ਇਹਨਾਂ ਨੂੰ ਹੁਣ ਸਾਰੇ ਸੰਤਰਕ ਹੋ ਗਏ ਦੇ ਆ, ਆਉਣ ਤੋਂ ਪਹਿਲੇ ਹੀ ਖਿਸ ਖੁਸ ਗਏ ਆ ਸਾਰੇ। ਹੁਣ ਉਹ ਰਹਿ ਗਏ ਆ ਕੋਈ ਬੁੱਢੇ ਬਾਢੇ ਜਾਂ ਕੋਈ ਜਿਹੜੇ ਕੋਲ ਨਹੀਂ ਜਾਣ ਹੁੰਦਾ ਲਾਂਭੇ ਛਾਂਬੇ, ਉਹ ਬਾਕੀ ਜਿਹੜੇ ਆ- ਆਮ ਕੰਮ ਕਰਨ ਵਾਲੇ ਉਹ ਸਾਰੇ ਦੌੜ ਗਏ ਦੇ ਆ, ਉਹਨਾਂ ਨੂੰ ਪਤਾ ਹੈ ਨਾ।
ਪਿੰਡ 'ਚ ਪਿੰਡ 'ਚ ਨਸ਼ਾ ਕਿੰਨਾ ਕੁ ਵਿਕਦਾ ਵਿਕਦਾ?
ਨਸ਼ਾ ਇੱਥੇ ਨੱਬੇ ਪਰਸੈਂਟ ਵਿਕਦਾ।
ਅੱਜ ਕੋਈ ਬੰਦਾ ਚੁੱਕ ਕੇ ਖੜਿਆ ਪੁਲਿਸ ਨੇ?
ਉਹ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉੱਥੇ ਗਿਆ ਨਹੀਂ ਆ ਗੱਡੀਆਂ ਦੇ ਵਿੱਚ।
ਅੱਜ ਸਰਚ ਹੋਈ ਹੈ ਪਿੰਡ 'ਚ?
ਹਾਂਜੀ, ਹੋਈ ਹੈ ਜੀ, ਸਰਚ ਹੋਈ ਹੈ।
ਕਦੇ ਪਹਿਲਾਂ ਤੁਸੀਂ ਦਰਖਾਸਤ ਕੋਈ ਦਿੱਤੀ ਕਿਤੇ ਥਾਣੇ ਵੀ ਪਿੰਡ 'ਚ ਨਸ਼ਾ ਵਿਕਦਾ ਜਾਂ ਇਹਨੂੰ ਬੰਦ?
ਮੈਂ ਤਾਂ ਹਜ਼ਾਰਾਂ ਬਾਈ ਦੇ ਸੀਗਾ, ਮੇਰੇ ਕੋਲ ਤੇ ਅਜੇ ਵੀ ਕ- ਅ, ਪਈਆਂ ਦੀਆਂ ਦਰਖਾਸਤਾਂ।
ਕਦੇ ਕੋਈ ਕਾਰਵਾਈ ਹੋਈ?
ਉਹ ਕਿੱਥੇ ਕਾਰਵਾਈ? ਮੁਲਾਜ਼ਮ ਛੱਡ ਦਿੰਦੇ ਆ, ਐਸਟੀਐਫ ਵਾਲੇ ਛੱਡ ਦਿੰਦੇ ਆ, ਸਟਾਫ ਵਾਲਿਆਂ ਨੂੰ ਕਹਿ ਦਿੰਦੇ ਆ, ਉਹ ਮਾਰਦੇ ਆ ਚੱਕਰ ਇੱਕ ਦੋ ਵਾਰੀ ਮਾੜਾ ਮੋਟਾ ਫੜ ਕੇ ਤੇ ਕੇਸ ਪਾਉਂਦੇ ਆ, ਤਗੜੇ ਕੋਲੋਂ ਪੈਸੇ ਖਾਈ ਜਾਂਦੇ ਆ।
ਕੀ ਵਜ੍ਹਾ ਛੱਡਣ ਦੀ?
ਛੱਡਣ ਦੀ ਕੀ ਹੈ, ਪੈਸੇ, ਹੋਰ ਕੀ ਵਜ੍ਹਾ ਹੁੰਦੀ ਹੈ?
ਹੁਣ ਸਰਪੰਚ ਕੌਣ ਆ?
ਸਰਪੰਚ ਤੇ ਸਾਡੇ ਪਿੰਡ ਦੇ ਲੇਡੀ ਸਰਪੰਚ ਹੈ, ਪਰ ਇਸ ਪਿੰਡ ਦਾ ਸਰਪੰਚ ਉਹੀ ਬਣਦਾ ਜਿਹੜਾ ਸਭ ਤੋਂ ਵੱਡਾ ਅਹ, ਆਪਣਾ ਸਮਗਲਰ ਆ।
ਤੁਸੀਂ ਕਿੰਨਾ ਚਿਰ ਸਰਪੰਚੀ ਕੀਤੀ ਆ?
ਮੈਂ ਦਸ ਸਾਲ ਕੀਤੀ ਆ, ਤੀਹ ਸਾਲ ਮੈਂ ਹਾਥੀ ਵਾਲਿਆਂ ਦਾ ਅਹ, ਪ੍ਰਧਾਨ ਰਿਹਾ ਦੀਨਾ ਨਗਰ ਦਾ।
ਸਰਪੰਚ ਹੁਣ ਸਰਪੰਚ ਕੌਣ ਬਣਿਆ ਪਿੰਡ ਦਾ, ਕਿੱਦਾਂ ਬਣਿਆ ਉਹ?
ਲੇ- ਲੇਡੀ ਸਰਪੰਚ ਹੈ, ਵੋਟਾਂ ਨਾਲ ਬਣੀ ਹੈ। ਉਹਦਾ ਪਤੀ ਹੈ ਜਿਹੜਾ ਕੋਈ ਦਸ ਸਾਲ ਉਹਨੂੰ ਸਜ਼ਾ ਹੋਈ ਦੀ ਹੈ, ਉਹ ਜੇਲ੍ਹ 'ਚ ਹੈ।
ਕਾਹਦੀ ਸਜ਼ਾ ਹੋਈ ਆ?
ਹੈ ਚਿੱਟੇ 'ਚ।
ਤੁਸੀਂ ਕੀ ਮੰਗ ਕਰਦੇ ਹੋ ਪਿੰਡ ਵਾਸਤੇ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਚਿੱਟਾ ਬੰਦ ਹੋਣਾ ਚਾਹੀਦਾ, ਲੋਕਾਂ ਦੇ ਬੱਚੇ ਬਚਣ।
ਕਿੰਨੀਆਂ ਕੁ ਮੌ-
ਨੌਜਵਾਨੀਆਂ ਗਲੇ ਕਰਦੀਆਂ, ਸਾਡੇ ਆਪਣੇ ਬੱਚੇ ਇਸੇ ਕੰਮ 'ਚ ਗ੍ਰਸਤ ਹੈ। ਮੈਂ ਇਕੱਲਾ ਹੀ ਰਹਿ ਗਿਆ, ਬਾਕੀ ਸਾਰੇ।
ਕਿੰਨੀਆਂ ਕੁ ਮੌਤਾਂ ਹੋ ਗਈਆਂ ਹੁਣ ਤੱਕ ਵੈਸੇ ਪਿੰਡ 'ਚ?
ਜਿਹੜੀ ਸਰ
ਮੌਤਾਂ ਸੱਤ ਅੱਠ ਅੱਗੇ ਪਹਿਲੇ ਹੋ ਚੁੱਕੀਆਂ, ਤਿੰਨ ਇਹ ਹੋਈਆਂ, ਇਹਨਾਂ ਦਾ ਪਤਾ ਹੀ ਨਹੀਂ ਵਿਚਾਰਿਆਂ ਨਾਮ ਲੋ ਮੈਂ ਵੀ ਕਿੱਥੋਂ ਦੇ ਆ, ਕਿੱਥੋਂ ਦੇ ਨਹੀਂ।
ਅੱਜ ਅਸੀਂ ਡੀਡਾ ਸਾਂਸੀਆਂ ਦੇ ਵਿੱਚ ਆਏ ਹਾਂ, ਜਿੱਥੇ ਅ, ਬੀਤੇ ਕੱਲ ਤਿੰਨ ਮੌਤਾਂ ਹੋਈਆਂ ਨੇ ਔਰ ਇੱਥੇ ਆ ਕੇ ਅਸੀਂ ਪਿੰਡ ਦੇ ਵਿੱਚ ਦੇਖਿਆ, ਕਾਫੀ ਜੀਆਂ ਦੇ ਨਾਲ ਮਿਲੇ ਵੀ ਆ ਤੇ ਲੋਕ ਬਹੁਤ ਹੀ ਜ਼ਿਆਦਾ ਨਿਰਾਸ਼ ਆ ਇਹਨਾਂ ਸਰਕਾਰਾਂ ਦੇ ਉੱਪਰੋਂ। ਤੇ ਸਾਡੇ ਸਰਪੰਚ ਸਾਹਿਬ ਸੀਗੇ ਅੱਜ ਸਾਬਕਾ, ਇਹਨਾਂ ਨੇ ਵੀ ਦੱਸਿਆ ਕਿ ਪਿੰਡ ਦੇ ਵਿੱਚ ਨੱਬੇ ਪਰਸੈਂਟ ਲੋਕ ਜਿਹੜੇ ਆ ਨਸ਼ਾ ਵੇਚਦੇ ਆ, ਜਿਨ੍ਹਾਂ ਦਾ ਇਹ ਪੇਸ਼ਾ ਬਣ ਚੁੱਕਿਆ। ਈਵਨ ਕਿ ਇੱਥੋਂ ਪਿੰਡ ਦੇ ਜੋ ਸਰਪੰਚ ਆ, ਉਹਨਾਂ ਦਾ ਪਤੀ ਵੀ ਜਿਹੜਾ ਨਸ਼ੇ ਦੇ ਵਿੱਚ ਸਜ਼ਾ ਕੱਟ ਰਿਹਾ। ਪਰ ਸਭ ਤੋਂ ਵੱਡਾ ਸਵਾਲ ਆ ਸਾਡੀ ਸਰਕਾਰ ਦੇ ਉੱਪਰ ਕਿ ਜਿਹੜੇ ਇਹਨਾਂ ਦੇ ਕੀਤੇ ਹੋਏ ਵਾਅਦੇ ਸੀਗੇ ਇਲੈਕਸ਼ਨਾਂ ਦੇ ਸਮੇਂ, ਉਹ ਅੱਜ ਕਿੰਨੇ ਕੁ ਪੂਰੇ ਕੀਤੇ ਨੇ? ਜਿਹੜੇ ਭਗਵੰਤ ਮਾਨ ਜੀ ਕਹਿੰਦੇ ਸੀ ਅਸੀਂ ਚਾਰ ਮਹੀਨਿਆਂ ਦੇ ਵਿੱਚ ਨਸ਼ਾ ਮੁਕਾ ਦੇਵਾਂਗੇ, ਤੇ ਅੱਜ ਤਕਰੀਬਨ ਚੌਵੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਕਿਹੜਾ ਨਸ਼ਾ ਮੁੱਕਿਆ? ਨਸ਼ੇ ਦੇ ਨਾਲ ਮਾਵਾਂ ਦੇ ਪੁੱਤ ਤੇ ਪੰਜਾਬ ਦੀ ਨੌਜਵਾਨੀ ਮੁੱਕਦੀ ਪਈ ਆ। ਔਰ ਸਭ ਤੋਂ ਵੱਧ ਇੱਥੇ ਪ੍ਰਸ਼ਾਸਨ ਦੀ ਢਿੱਲ ਆ। ਉੱਪਰ ਵਾਲੇ ਲੈਵਲ ਦੇ ਜਿਹੜੇ ਅਫਸਰ ਆ, ਬਹੁਤ ਹੀ ਸਖਤ ਕਾਰਵਾਈਆਂ ਕਰਦੇ ਆ, ਪਰ ਜਿਹੜੇ ਥੱਲਿਆਂ ਦੀ ਆ ਕਿਤੇ ਨਾ ਕਿਤੇ ਮਿਲੀ ਭੁਗਤ ਵੀ ਜਿਹੜੀ ਆ ਉਹ ਸਾਹਮਣੇ ਆਉਂਦੀ ਆ। ਤਾਂ ਹੀ ਜਦੋਂ ਕਿਤੇ ਇਦਾਂ ਦੀਆਂ ਸਰਚ ਅਭਿਆਨ ਚੱਲਦਾ ਤੇ ਫਿਰ ਜਿਹੜੇ ਵਾਕਿਆ ਹੀ ਦੋਸ਼ੀ ਲੋਕ ਹੁੰਦੇ ਆ, ਉਹ ਸਮਾਂ ਪੈ- ਰਹਿੰਦਿਆਂ ਪੈਂਦਿਆਂ ਆਪਣਾ ਸਮਾਨ ਵੀ ਸਾਂਭ ਲੈਂਦੇ ਆ ਤੇ ਆਪਣੇ ਆਪ ਨੂੰ ਵੀ ਸਾਂਭ ਲੈਂਦੇ ਆ, ਸੇਫ ਵੀ ਕਰ ਲੈਂਦੇ ਆ।
ਤੁਸੀਂ ਕੀ ਮੰਗ ਕਰਦੇ ਹੋ ਜੀ ਹੁਣ?
ਸਾਡੀ ਤੇ ਇੱਕੋ ਹੀ ਮੰਗ ਆ ਇਸ ਸਰਕਾਰ ਕੋ ਕਿ ਇਹ ਭਗਵੰਤ ਮਾਨ ਜੀ ਦਾ ਹੀ ਕਹਿਣਾ ਸੀਗਾ ਵੀ ਉਹ ਕੰਮ ਕੀਤੇ ਦਾ ਕੀ ਫਾਇਦਾ ਜੇ ਬੋਰਡ ਲਾ ਕੇ ਦੱਸਣੇ ਪੈਣ।
ਤੇ ਇਹ ਸਰਕਾਰ ਸਿਰਫ ਵੋਟਾਂ ਤੱਕ ਹੀ ਸੀਮਤ ਰਹਿ ਗਈ ਆ। ਜੇ ਵਾਕਈ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਰੰਗਲਾ ਪੰਜਾਬ ਬਚਾਉਣਾ, ਤੇ ਫਿਰ ਇਹ ਨਸ਼ਾ ਬੰਦ ਕਰਨਾ ਬਹੁਤ ਜ਼ਰੂਰੀ ਆ। ਤੇ ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਰਾਂਗਾ ਵੀ ਪੁਲਿਸ ਪ੍ਰਸ਼ਾਸਨ ਇੱਥੋਂ ਤੱਕ ਸਖਤਾਈ ਕਰੇ ਵੀ ਜਿਹੜਾ ਵੀ ਲੀਡਰ ਕਿਸੇ ਨਸ਼ੇ ਵੇਚਣ ਵਾਲੇ ਦਾ, ਚੋਰੀ ਕਰਨ ਵਾਲੇ ਦਾ ਸਾਥ ਦੇਵੇ, ਉਹਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਨੰਗਾ ਕੀਤਾ ਜਾਵੇ। ਕਿਉਂਕਿ ਦੀਨਾਨਗਰ ਦੇ ਵਿੱਚ ਅਸੀਂ ਪਹਿਲਾਂ ਵੀ ਅੱਜ ਤੋਂ ਦੋ ਮਹੀਨੇ ਪਹਿਲਾਂ ਜਦੋਂ ਇਲੈਕਸ਼ਨ ਦੀ ਕੰਪੇਨ ਸ਼ੁਰੂ ਹੋਈ ਸੀ, ਉਦੋਂ ਵੀ ਅਸੀਂ ਕੁਝ ਪਿੰਡਾਂ ਦੇ ਨਾਮ ਲਏ ਸੀਗੇ। ਇੱਥੋਂ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਵੀ ਉਸ ਰੋਡ ਸ਼ੋਅ ਦੇ ਵਿੱਚ ਹੀ ਸੀ, ਆਮ ਪਾਰਟੀ ਦੇ ਜੋ ਅਹੁਦੇ ਦਾ ਉਮੀਦਵਾਰ ਸੀਗੇ ਉਹ ਵੀ ਸ਼ਾਮਲ ਸੀਗੇ, ਪੁਲਿਸ ਪ੍ਰਸ਼ਾਸਨ ਵੀ ਉੱਥੇ ਦੀ, ਸਾਡੀ ਯੂਨੀਅਨ ਦੇ ਮੈਂਬਰਾਂ ਨੇ ਉਹਨਾਂ ਦੇ ਨਾਮ ਲੈ ਕੇ ਦੱਸਿਆ ਸੀਗਾ, ਅਵਾਂਖਾ ਪਿੰਡ, ਹੋਰ ਵੀ ਕਈ ਪਿੰਡ ਲਏ ਸੀ, ਪਰ ਉੱਥੇ ਜ਼ੀਰੋ ਕਾਰਵਾਈ ਆ। ਔਰ ਅੱਜ ਉਹਦਾ ਰਿਜ਼ਲਟ ਮਾਵਾਂ ਦੇ ਪੁੱਤ ਮਰ ਰਹੇ ਨੇ, ਪੰਜਾਬ ਦੀ ਨੌਜਵਾਨੀ ਖਤਮ ਹੋ ਰਹੀ ਹੈ।
ਤੁਹਾਡੇ ਵੱਲੋਂ ਕੀ ਕੀਤਾ ਜਾਊਗਾ ਜੀ?
ਅਸੀਂ ਤੇ ਇਹ ਚਾਹਾਂਗੇ ਵੀ ਅਸੀਂ ਅੱਜ ਇਹ ਫੈਸਲਾ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚ ਇਹ ਕਦਮ ਚੁੱਕਾਂਗੇ, ਇਹ ਅਭਿਆਨ ਚਲਾਵਾਂਗੇ, ਆਪਣੇ ਨੌਜਵਾਨਾਂ ਤੱਕ ਪਹੁੰਚ ਕਰਾਂਗੇ, ਟੀਮਾਂ ਬਣਾਵਾਂਗੇ ਪਿੰਡ ਦੇ ਵਿੱਚ, ਜਿਨ੍ਹਾਂ ਨੂੰ ਕਿਸੇ ਕਾਉਂਸਲਿੰਗ ਦੀ ਲੋੜ ਆ ਨੌਜਵਾਨਾਂ ਨੂੰ ਕਾਉਂਸਲਿੰਗ ਕਰਾਂਗੇ, ਨਹੀਂ ਤੇ ਜਿਨ੍ਹਾਂ ਨੂੰ ਇਲਾਜ ਦੀ ਲੋੜ ਆ ਅਸੀਂ ਆਪਣੀ ਯੂਨੀਅਨ ਵੱਲੋਂ, ਆਪਣੀ ਸਾਡਾ ਪੰਜਾਬ ਫੈਡਰੇਸ਼ਨ ਵੱਲੋਂ ਉਹਨਾਂ ਦੀ ਜ਼ਿੰਮੇਵਾਰੀ ਚੁੱਕਦੇ ਹਾਂ।
ਦੇਖੋ ਜੀ, ਜਿਹੜੀਆਂ ਲਾਸ਼ਾਂ ਮਿਲੀਆਂ ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ, ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ। ਔਰ ਅਜੇ ਲਾਸ਼ਾਂ ਦਾ ਜਿਹੜਾ ਅ, ਕਾਰਨ ਕੀ ਹੈ ਉਹ ਅਜੇ ਸਾਨੂੰ ਅ, ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ। ਤੇ ਸਾਡਾ ਇਹ ਜਿਹੜਾ ਐਕਸ਼ਨ ਆ, ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਹਾਂ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਹਾਂ। ਔਰ ਕੱਲ੍ਹ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ, ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ। ਅੱਜ ਵੀ ਹੈੱਡਕੁਆਟਰ ਦੀ ਫੋਰਸ, ਸਾਡੇ ਐਸਓਜੀ ਕਮਾਂਡੋਜ਼ ਔਰ ਸਬ ਡਿਵੀਜ਼ਨ ਦੀਨਾਨਗਰ ਦੀ ਫੋਰਸ, ਸਾਰਿਆਂ ਨੇ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕਿ ਡੀਡਾ ਸਾਂਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ, ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਐਪਰੀਹੈਂਡ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ।
ਸਰ, ਜਿਹੜੇ ਤਿੰਨ ਬੰਦੇ ਮਿਲੇ, ਉਹਦੀ ਕੋਈ ਪਛਾਣ ਹੋ ਸਕੀ ਆ?
ਲਾਸ਼ਾਂ
ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ, ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ੋਰੋ ਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ। ਤੇ
ਲਾਸ਼ਾਂ ਕਿਹੜੇ ਪਿੰਡ 'ਚ ਕਿਹੜੇ ਪਿੰਡ 'ਚ ਮਿਲੀਆਂ ਨੇ, ਕਿਹੜੇ ਕਿਹੜੇ ਲੱਗੇ ਦੂਰ ਕੇ?
ਕਿਵੇਂ ਲੱਗਦਾ ਸਰ ਨਸ਼ੇ
ਅ- ਅਜੇ ਅਜੇ ਉਹਨਾਂ ਦਾ ਕਾਰਨ ਤਾਂ ਨਹੀਂ ਅਜੇ ਦੱਸ ਸਕਦੇ ਕੀ ਕਾਰਨ ਹੈ, ਪਰ ਜਿਹੜੀਆਂ ਦੋ ਲਾਸ਼ਾਂ ਉਹ ਡੀਡਾ ਸਾਂਸੀਆਂ ਦੇ ਲਾਗੋਂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ ਦੀਨਾਨਗਰ ਵਾਲੇ ਪਾਸੇ ਆਨੰਦ ਪੈਲੇਸ ਦੇ ਸਾਹਮਣੇ ਜਿਹੜਾ ਭੱਠਾ ਆ ਉਸ ਲਾਗੋਂ ਮਿਲੀ ਸੀ।
ਕਿੰਨੀ ਕਿੰਨੀ ਏਜ ਹੈ ਜੀ ਵੈਸੇ ਇਹਨਾਂ ਦੀ?
ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉੱਧਰੋਂ ਭੱਠੇ ਦੇ ਲਾਗੋਂ ਜਿਹੜੀ ਮਿਲੀ ਆ ਉਹਦੀ ਏਜ ਕਰੀਬ ਪੈਂਤੀ ਸਾਲ ਹੈ, ਤੇ ਇੱਥੇ ਜਿਹੜੀ ਹੈ ਜਿਹੜੀਆਂ ਲਾਸ਼ਾਂ ਮਿਲੀਆਂ ਦੋ, ਉਹਦੀ ਵੀ ਏਜ ਕਰੀਬ ਕਰੀਬ ਤੀਹ ਪੈਂਤੀ ਸਾਲ ਹੀ ਹੈ।
ਇਲਾਕੇ ਨੂੰ ਸੀਲ ਕੀਤਾ ਗਿਆ ਜੀ?
ਜਿਸ ਤਰ੍ਹਾਂ ਕਿਹਾ
ਹਾਂਜੀ, ਪੂਰੇ ਇਲਾਕੇ ਨੂੰ, ਪੂਰੇ ਪਿੰਡ ਨੂੰ ਐਸਓਜੀ ਕਮਾਂਡੋ ਦੇ ਨਾਲ ਸੀਲ ਕਰਕੇ, ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡਕੁਆਟਰ ਡੀਐਸਸੀ ਮੁਲਕ ਸਿੰਘ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ, ਔਰ ਪੂਰਾ ਕੋਰਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ। ਉਹਦੇ ਵਿੱਚ
ਦੇਖਿਆ ਜਾ ਰਿਹਾ ਵੀ ਕਿਸੇ ਵੀ ਬਾਹਰੀ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜੀ,
ਜਿਸ ਤਰ੍ਹਾਂ ਤੁਸੀਂ ਆਪੇ ਕਿਹਾ ਵੀ
ਦੇਖੋ ਜੀ, ਉਹ ਬਾਹਰੀ ਬੰਦੇ ਨੂੰ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ
ਕੋਈ ਸਮਾਜ ਸੇਵੀ ਹੈ ਚਾਹੇ ਕੋਈ।
ਕਾਰਨ
ਜਾ ਰਿਹਾ। ਉਹਦੇ ਵਾਸਤੇ ਕਾਰਨ ਇਹ ਹੈ ਵੀ ਸਾਨੂੰ ਇਹ ਹੈ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਸਾਡੇ ਅੜਿੱਕੇ ਆ ਜਾਊਗਾ ਜੀ, ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ। ਔਰ ਜੇ ਕੋਈ ਬਾਹਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰੀਵੈਂਟ ਕਰ ਸਕਦੇ ਹਾਂ।
ਹੁਣ ਤੱਕ ਕੋਈ ਬਰਾਮਦੀ ਵਗੈਰਾ ਹੋਈ ਸਰ ਕੋਈ?
ਲੱਗਦਾ ਨਹੀਂ
ਨਹੀਂ, ਆਏ ਇਸ ਆਪਰੇਸ਼ਨ ਦੇ ਵਿੱਚ ਬਰਾਮਦਗੀ ਪਰਪਸ ਨਹੀਂ। ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ, ਉਹਨਾਂ ਨੂੰ ਪੁੱਛਗਿੱਛ ਵਾਸਤੇ ਵੀ ਉਹ ਨਸ਼ੇ ਦਾ ਕੰਮ ਕਰਦੇ ਆ ਕਿ ਨਹੀਂ ਕਰਦੇ।
ਸਰ ਤੱਕ
ਜਿਸ ਤਰ੍ਹਾਂ ਤੁਸੀਂ ਖੁਦ ਕਿਹਾ ਕਿ ਗੜ੍ਹ ਹੈਗਾ ਇਹ ਨਸ਼ੇ ਦਾ, ਠੀਕ ਹੈ ਨਾ? ਇਸ ਤੋਂ ਪਹਿਲਾਂ ਵੀ ਕੁਝ ਚੈਕਿੰਗ ਹੋਈ ਹੈ, ਫਿਰ ਇਹ ਲੱਗੇ ਜਿਹੜੇ ਬੰਦੇ ਮਰੇ ਨੇ, ਜਿਹੜੇ ਲੱਗੇ ਲਾਸ਼ਾਂ ਮਿਲੀਆਂ ਨੇ, ਲੱਗਦਾ ਵੀ ਨਸ਼ੇ ਨਾਲ ਹੋ ਸਕਦਾ ਜਾਂ ਕਿੱਦਾਂ ਹੋ ਸਕਦਾ?
ਨਹੀਂ, ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਉਹ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ।
ਮੈਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸੀਲ ਕੀਤਾ, ਕੋਈ ਬਾਹਰ ਅੰਦਰ ਭੱਜ ਨਾ ਸਕੇ, ਕੱਲ ਸ਼ਾਮ ਦਾ ਇੰਸੀਡੈਂਟ ਵਾਪਰਿਆ ਹੋਇਆ ਜੀ ਤੇ ਸੀਲ ਅੱਜ ਕੀਤਾ ਜਾ ਰਿਹਾ।
ਸੀਲ ਅੱਜ ਕੀਤਾ ਜਾ ਰਿਹਾ।
ਨਹੀਂ, ਇਹ ਕੱਲ੍ਹ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ, ਤੁਹਾਡੀ ਨੌਲੇਜ 'ਚ ਨਹੀਂ ਹੋਊਗਾ। ਕੱਲ੍ਹ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ, ਸਾਡੀ ਫੋਰਸ ਆਈ ਸੀਗੀ। ਕੱਲ੍ਹ ਸ਼ਾਮ ਵੀ ਆਪਰੇਸ਼ਨ ਹੋਇਆ ਜੀ, ਅੱਜ ਵੀ ਹੋਇਆ।
ਸਰ, ਇੱਕ ਨਾ ਬ੍ਰਹਮਪੁਰ ਥਾਣੇ 'ਚ ਮਾਮਲਾ ਦਰਜ ਹੋਇਆ, ਪਤਾ ਲੱਗਾ ਆਮ ਪਾਰਟੀ ਦੇ ਵਰਕਰਾਂ ਦਾ ਮਾਮਲਾ ਦਰਜ ਹੋਇਆ ਲੁੱਟ ਖੋਹ ਦਾ।
ਨਹੀਂ ਜੀ, ਜਿਹੜੇ ਮਾਮਲੇ ਦਰਜ ਹੁੰਦੇ ਨੇ ਉਹ ਆਪ ਪਾਰਟੀ ਨੂੰ ਦੇਖ ਕੇ ਨਹੀਂ ਦਰਜ ਹੁੰਦੇ, ਉਹ ਕ੍ਰਾਈਮ ਨੂੰ ਦੇਖ ਕੇ ਦਰਜ ਹੁੰਦੇ ਨੇ।
ਕੀ ਮਾਮਲਾ ਦਰਜ ਹੋਇਆ ਸਰ?
ਉਹਦੇ ਵਿੱਚ ਮਾਮਲਾ ਇੱਕ ਐਮ ਐਲ ਆਰ ਸਾਨੂੰ ਮਸੂਲ ਹੋਈ ਸੀਗੀ, ਜਿਹਦੇ ਵਿੱਚ ਡਾਕਟਰਾਂ ਨੇ ਕੋਈ ਸੱਟਾਂ ਉਹਨਾਂ ਨੂੰ ਤਸੱਵਰ ਕੀਤੀਆਂ, ਉਹਦਾ ਬਿਆਨ ਲਿਆ ਗਿਆ, ਉਹਨੇ ਉਹਦੇ ਬਿਆਨਾਂ ਦੇ ਉੱਤੇ ਪਰਚਾ ਹੋਇਆ। ਇਹਦੇ ਵਿੱਚ ਕਿਸੇ ਪਾਰਟੀ ਨੂੰ ਮੁੱਖ ਰੱਖ ਕੇ ਕਦੇ ਵੀ ਪਰਚਾ ਨਹੀਂ ਦਰਜ ਹੁੰਦਾ, ਇਹ 'ਚ ਕ੍ਰਾਈਮ ਨੂੰ ਮੁੱਖ ਰੱਖ ਕੇ ਪਰਚਾ ਦਰਜ ਹੁੰਦਾ ਵੀ ਕ੍ਰਾਈਮ ਕਿਹਨੇ ਕੀਤਾ ਤੇ ਕ੍ਰਾਈਮ ਕੀ ਬਣਿਆ।
ਪਰ ਕਿਸੇ ਪਾਰਟੀ ਨਾਲ ਸੰਬੰਧਿਤ ਹੈਗੇ ਵਾ?
ਦੇਖੋ ਜੀ, ਹਰ ਬੰਦਾ ਦੁਨੀਆ ਦੇ ਵਿੱਚ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਹੀ ਹੁੰਦਾ, ਅਸੀਂ ਸਾਨੂੰ ਨਹੀਂ ਪਤਾ ਉਹ ਕਿਹੜੀ।
ਇਹ ਕਿਹੜੀ ਪਾਰਟੀ ਨਾਲ?
ਕਿੰਨੇ ਕਿੰਨੇ ਬੰਦੇ ਮਾਮਲਾ ਦਰਜ ਹੋਇਆ ਜੀ?
ਉਹ ਮੇਰੇ ਖਿਆਲ ਦੇ ਵਿੱਚ ਚਾਰ ਪੰਜ ਜਣਿਆਂ ਦੇ ਬਾਈ ਨੇ ਨਾਮ ਅਜੇ ਇਸ ਵੇਲੇ ਮੈਂ ਤੁਹਾਨੂੰ ਜ਼ਬਾਨੀ ਨਹੀਂ ਦੱਸ ਸਕਦਾ, ਮੈਂ ਐਫ ਆਈ ਰੈਫਰ ਕਰਕੇ ਦੱਸਾਂ।
ਕੋਈ ਨਾਮ ਵਗੈਰਾ ਪਤਾ ਕਿਸੇ ਦਾ?
ਘਟਨਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।